ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਹੀ ਜਾਣੂ ਹੋ ਕਿ ਗੁਰਦੁਆਰੇ, ਚਾਹੇ ਕੋਈ ਗੁਰਦੁਆਰਾ ਵੱਡਾ ਆ, ਚਾਹੇ ਕੋਈ ਛੋਟਾ ਆ, ਸਾਰਿਆਂ 'ਤੇ ਹੀ ਨਿਸ਼ਾਨ ਸਾਹਿਬ ਜੀ ਲੱਗੇ ਹੁੰਦੇ ਆ ਤੇ ਬਹੁਤ ਹੀ ਦੂਰ ਤੋਂ ਪਤਾ ਚੱਲ ਜਾਂਦਾ ਆ ਕਿ ਇੱਥੇ ਗੁਰਦੁਆਰਾ ਸਾਹਿਬ ਜੀ ਸੁਸ਼ੋਭਿਤ ਹੈਗੇ ਆ। ਤੇ ਸੰਗਤ ਇਹਨਾਂ ਦੀ ਬਹੁਤ ਸੇਵਾ ਕਰਦੀ ਨਿਸ਼ਾਨ ਸਾਹਿਬਾਂ ਦੀ। ਇਹਨਾਂ ਨੂੰ ਸਵੇਰੇ ਰੋਜ਼ ਇਸ਼ਨਾਨ ਕਰਾਉਣਾ, ਇਹਨਾਂ ਦੇ ਚੋਲੇ ਚੇਂਜ ਹੁੰਦੇ ਆ, ਚੋਲੇ ਬਦਲਵਾਉਣੇ, ਸਾਫ਼ ਸਫਾਈ ਬਹੁਤ ਜ਼ਿਆਦਾ ਇਹਨਾਂ 'ਤੇ ਰੱਖੀ ਜਾਂਦੀ ਹੈਗੀ ਆ। ਇੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਿਆ ਹੁੰਦਾ ਨਿਸ਼ਾਨ ਸਾਹਿਬ ਜੀ 'ਤੇ, ਤੇ ਬਹੁਤ ਹੀ ਸ਼ਰਧਾ ਨਾਲ ਸੇਵਾ ਕੀਤੀ ਜਾਂਦੀ ਹੈ ਨਿਸ਼ਾਨ ਸਾਹਿਬ ਜੀ ਦੀ। ਨਿਸ਼ਾਨ ਸਾਹਿਬ ਜੀ ਦੀ ਸੇਵਾ ਕੋਈ ਵੀ ਕਰ ਸਕਦਾ ਹੈ, ਚਾਹੇ ਉਹ ਬੀਬੀ ਆ, ਚਾਹੇ ਉਹ ਬੰਦਾ ਆ, ਚਾਹੇ ਕੋਈ ਬੱਚਾ ਆ, ਚਾਹੇ ਕੋਈ ਬੁੱਢਾ ਆ, ਕੋਈ ਵੀ ਇਹਦੀ ਸੇਵਾ ਕਰ ਸਕਦਾ ਆ। ਨਿਸ਼ਾਨ ਸਾਹਿਬ ਜੀ ਦੀ ਸੇਵਾ ਕਰਨ ਦਾ ਬਹੁਤ ਹੀ ਵੱਡਾ ਫਲ ਮਿਲਦਾ ਆ। ਆਪ ਜੀ ਦੇ ਜਿੰਨੇ ਵੀ ਰੁਕੇ ਹੋਏ ਕੰਮ ਹੈਗੇ ਆ, ਅਗਰ ਆਪ ਜੀ ਇਹਨਾਂ ਦੀ ਸੇਵਾ ਕਰਨ ਲੱਗ ਜਾਂਦੇ ਹੋ ਨਿਸ਼ਾਨ ਸਾਹਿਬ ਜੀ ਦੀ, ਦੇਖੋ ਇਹਨਾਂ ਦੇ ਅਗਰ ਆਪ ਤੁਸੀਂ ਨਿਸ਼ਾਨ ਸਾਹਿਬ ਜੀ ਦਾ ਕੱਪੜਾ ਚੜ੍ਹਾਉਣਾ ਚਾਹੁੰਦੇ ਹੋ ਤੇ ਉਹ ਵੀ ਚੜ੍ਹਾ ਸਕਦੇ ਹੋ, ਤੇ ਜੇ ਇਹਨਾਂ ਦੀ ਰੋਜ਼ ਸੇਵਾ ਕਰ ਸਕਦੇ ਹੋ ਤੇ ਉਹ ਆਪ ਜੀ ਦੀ ਸੇਵਾ ਬਹੁਤ ਹੀ ਆਪ ਜੀ ਨੂੰ ਵੱਡਾ ਫਲ ਮਿਲਦਾ ਹੈਗਾ ਆ। ਜੇ ਕੋਈ ਆਪ ਜੀ ਦਾ ਰੁਕਿਆ ਹੋਇਆ ਕੰਮ ਹੈ, ਉਹ ਨਹੀਂ ਹੋ ਰਿਹਾ ਹੈਗਾ, ਤੇ ਆਪ ਜੀ ਨਿਸ਼ਾਨ ਸਾਹਿਬ ਜੀ ਦੇ ਜਾ ਕੇ ਸੇਵਾ ਕਰੋ ਉਹਨਾਂ ਦੀ। ਆਪਣੇ ਘਰੋਂ ਥੋੜ੍ਹਾ ਜਿਹਾ ਦੁੱਧ ਲੈ ਜਾਵੋ ਕੱਚਾ, ਕੋਈ ਸੁੱਚੀ ਬੋਤਲ ਲੈ ਲਵੋ, ਜਿਵੇਂ ਕੈਂਪਾ ਦੀ ਹੁੰਦੀ ਹੈ, ਉਹਨੂੰ ਖਾਲੀ ਕਰ ਲਵੋ, ਉਹਦੇ 'ਚ ਥੋੜ੍ਹਾ ਜਿਹਾ ਦੁੱਧ ਪਾ ਕੇ ਲੈ ਜਾਵੋ, ਥੋੜ੍ਹਾ ਜਿਹਾ ਪਾਣੀ ਪਾ ਕੇ ਲੈ ਜਾਵੋ, ਉਹਦੇ ਨਾਲ ਆਪ ਜੀ ਜਾ ਕੇ ਉਹਦਾ ਇਸ਼ਨਾਨ ਕਰਾਓ। ਉਸ ਤੋਂ ਬਾਅਦ ਸਾਫ਼ ਕੱਪੜੇ ਨਾਲ ਉਹਨਾਂ ਨੂੰ ਸਾਫ਼ ਕਰ ਦਿਓ ਤੇ ਜਿੱਥੇ ਵੀ ਉਹ ਪਾਣੀ ਡੁੱਲਿਆ ਹੋਇਆ ਆ, ਦੇਖੋ ਅਸੀਂ ਨਿਸ਼ਾਨ ਸਾਹਿਬ ਦਾ ਇਸ਼ਨਾਨ ਕਰਾਵਾਂਗੇ, ਪਾਣੀ ਤੇ ਡੁੱਲੇਗਾ ਹੀ, ਤੇ ਉਹ ਥੱਲਿਓਂ ਚੰਗੀ ਤਰ੍ਹਾਂ ਉਹਦੀ ਸੇਵਾ ਕਰ ਦਿਓ, ਪਾਣੀ ਥੱਲੇ ਨਾ ਬਿਲਕੁਲ ਵੀ ਰਵੇ, ਕਿਉਂਕਿ ਸਾਰੇ ਸੰਗਤ ਜਿਹੜੀ ਆ ਨਿਸ਼ਾਨ ਸਾਹਿਬ ਜੀ ਨੂੰ ਮੱਥਾ ਟੇਕਣ ਆਉਂਦੀ ਆ, ਕੋਈ ਫਿਸਲ ਕੇ ਡਿੱਗ ਜਾਵੇ ਤਾਂ ਉਹ ਚੰਗੀ ਗੱਲ ਨਹੀਂ ਹੈਗੀ। ਤੇ ਉਹਦੀ ਸੇਵਾ ਜਿਹੜੀ ਆ ਉਹ ਚੰਗੀ ਤਰ੍ਹਾਂ ਕਰ ਦਿਓ ਤਾਂ ਕਿ ਉੱਥੇ ਫਿਸਲਣ ਜਿਹੜੀ ਆ ਉਹ ਖਤਮ ਹੋ ਜਾਏ। ਆਪ ਜੀ ਆਪਣੇ ਘਰੋਂ ਇੱਕ ਸਾਫ਼ ਸੁਥਰੇ ਦੋ ਕੱਪੜੇ ਲੈ ਜਾਵੋ, ਤੌਲੀਏ ਛੋਟੇ ਛੋਟੇ ਲੈ ਲਵੋ, ਉਹਨਾਂ ਨਾਲ ਆਪ ਜੀ ਉਹਨਾਂ ਦੀ ਸਫਾਈ ਕਰੋ। ਇੱਕ ਤਾਂ ਨਿਸ਼ਾਨ ਸਾਹਿਬ ਜੀ ਦੀ ਉੱਤੋਂ ਚੰਗੀ ਤਰ੍ਹਾਂ ਸਫਾਈ ਕਰ ਦਿਓ, ਉਹਨਾਂ ਦਾ ਇਸ਼ਨਾਨ ਕਰਾ ਕੇ, ਉਸ ਤੋਂ ਬਾਅਦ ਜਿਹੜਾ ਥੱਲੇ ਪਾਣੀ ਡੁੱਲ ਜਾਂਦਾ ਉਹਦੀ ਚੰਗੀ ਤਰ੍ਹਾਂ ਨਾਲ ਸਫਾਈ ਕਰ ਦਿਓ ਤਾਂ ਕਿ ਫਿਸਲਣ ਨਾ ਹੋ ਜਾਵੇ। ਜਿਨ੍ਹਾਂ ਦੇ ਵੀ ਕੰਮ ਰੁਕੇ ਹੋਏ ਆ, ਕੰਮ ਨਹੀਂ ਹੁੰਦੇ ਹੈਗੇ, ਜੋ ਕਿਸੇ ਨੂੰ ਬਾਹਰ ਦਾ ਵੀਜ਼ਾ ਚਾਹੀਦਾ ਆ, ਕਿਸੇ ਦੀ ਆਈਲੈਟ ਨਹੀਂ ਹੋ ਰਹੀ ਹੈਗੀ, ਕਿਸੇ ਨੂੰ ਘਰ ਕੋਠੀ ਚਾਹੀਦੀ ਹੈਗੀ ਆ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਨਹੀਂ ਹੋ ਰਹੀਆਂ ਹੈਗੀਆਂ, ਜੇ ਉਹ ਜਾ ਕੇ ਨਿਸ਼ਾਨ ਸਾਹਿਬ ਜੀ ਦੀ ਸੇਵਾ ਕਰਨ ਤੇ ਉਹਨਾਂ ਨੂੰ ਬਹੁਤ ਜਲਦੀ ਫਲ ਮਿਲੇਗਾ। ਜੇ ਕਿਸੇ ਬੱਚੇ ਦਾ ਜਾਂ ਬੱਚੀ ਦਾ ਰਿਸ਼ਤਾ ਨਹੀਂ ਹੋ ਰਿਹਾ ਹੈਗਾ, ਤੋ ਆਪ ਜਾ ਕੇ ਅਗਰ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਆ ਤੇ ਬਹੁਤ ਜਲਦੀ ਉਹਨਾਂ ਨੂੰ ਇਹ ਰਿਜ਼ਲਟ ਮਿਲ ਜਾਏਗਾ। ਤੇ ਜੇ ਕਿਸੇ ਦੀ ਪੜ੍ਹਾਈ ਵਿੱਚ ਨੰਬਰ ਚੰਗੇ ਨਹੀਂ ਆਉਂਦੇ, ਹੋਰ ਕੋਈ ਕੰਮ ਨਹੀਂ ਰੁਕੇ ਹੋਏ ਆ, ਦੁਕਾਨਦਾਰੀ ਚੰਗੀ ਤਰ੍ਹਾਂ ਨਹੀਂ ਚੱਲਦੀ ਹੈਗੀ, ਤੇ ਆਪ ਜੀ ਜਾ ਕੇ ਨਿਸ਼ਾਨ ਸਾਹਿਬ ਜੀ ਦੀ ਸੇਵਾ ਕਰੋ। ਫਿਰ ਦੇਖਣਾ ਆਪ ਜੀ ਦੇ ਕਿੰਨੇ ਛੇਤੀ ਸਾਰੇ ਹੀ ਕੰਮ ਹੋ ਜਾਣਗੇ। ਉੱਥੇ ਬਾਬਾ ਜੀ ਦੀ ਸੇਵਾ ਕਰਨ ਨਾਲ ਆਪ ਜੀ ਦੇ ਸਾਰੇ ਹੀ ਰੁਕੇ ਹੋਏ ਕੰਮ ਬਹੁਤ ਛੇਤੀ ਹੋ ਜਾਣਗੇ। ਇਹ ਅਜ਼ਮਾਈ ਹੋਈ ਗੱਲ ਹੈਗੀ ਆ।
ਆਪ ਜੀ ਜਦੋਂ ਵੀ
ਜੋ ਆਪ ਜੀ ਨੂੰ ਅਸੀਂ ਦੱਸ ਰਹੇ ਹਾਂ ਨਿਸ਼ਾਨ ਸਾਹਿਬ ਜੀ ਦੀ ਸੇਵਾ ਕਰਨ ਵਾਸਤੇ, ਆਪ ਨੇ ਜਾ ਕੇ ਹੱਥ ਜੋੜ ਕੇ ਪਹਿਲਾਂ ਫਤਿਹ ਬੁਲਾਣੀ ਹੈ। ਫਤਿਹ ਬੁਲਾ ਕੇ ਆਪ ਜੀ ਨੇ ਨਿਸ਼ਾਨ ਸਾਹਿਬ ਜੀ ਦਾ ਇਸ਼ਨਾਨ ਕਰਵਾਉਣਾ ਆ। ਨਿਸ਼ਾਨ ਸਾਹਿਬ ਜੀ ਤੇ ਸਿੰਘਾਂ ਸ਼ਹੀਦਾਂ ਦਾ ਪਹਿਰਾ ਹੁੰਦਾ ਆ ਤੇ ਸਿੰਘ ਸ਼ਹੀਦ ਸਾਡੇ ਤੋਂ ਬਹੁਤ ਜਲਦੀ ਖੁਸ਼ ਹੋ ਜਾਂਦੇ ਆ ਜਦ ਅਸੀਂ ਥੋੜ੍ਹੀ ਜਿਹੀ ਵੀ ਸੇਵਾ ਕਰਦੇ ਹਾਂ। ਤੇ ਦੇਖਣਾ ਆਪ ਜੀ ਦੇ ਕੰਮ ਕਿਸ ਤਰ੍ਹਾਂ ਜਲਦੀ ਹੋ ਜਾਣਗੇ। ਜੇ ਆਪ ਜੀ ਆਪਣੇ ਘਰੋਂ ਥੋੜ੍ਹੇ ਜਿਹੇ ਫੁੱਲ ਲੈ ਜਾਵੋ ਜਾਂ ਥੋੜ੍ਹਾ ਜਿਹਾ ਹਾਰ ਲੈ ਜਾਵੋ, ਥੋੜ੍ਹਾ ਜਿਹਾ ਛੋਟਾ ਜਿਹਾ ਬਣਿਆ ਹੋਇਆ, ਤੇ ਆਪ ਜੀ ਨਿਸ਼ਾਨ ਸਾਹਿਬ ਜੀ ਤੇ ਉਹ ਚੜ੍ਹਾ ਦੇਵੋ ਤੇ ਬਾਬਾ ਜੀ ਆਪ ਜੀ ਤੇ ਬਹੁਤ ਹੀ ਜ਼ਿਆਦਾ ਪ੍ਰਸੰਨ ਹੋਣਗੇ। ਜੇ ਆਪ ਜੀ ਵੀ ਆਪਣੇ ਘਰਾਂ ਵਿੱਚ ਸੁੱਖ ਚਾਹੁੰਦੇ ਹੋ ਤੇ ਨਿਸ਼ਾਨ ਸਾਹਿਬ ਜੀ ਦੀ ਸੇਵਾ ਆਪ ਜੀ ਜ਼ਰੂਰ ਕਰੋ। ਮੈਂ ਬਹੁਤ ਸੰਗਤ ਕੋਲੋਂ ਸੁਣਿਆ ਹੈ ਕਿ ਥੋੜ੍ਹੇ ਦਿਨ ਹੀ ਸੇਵਾ ਕਰਨ ਨਾਲ ਉਹਨਾਂ ਦੇ ਸਾਰੇ ਹੀ ਜਿਹੜੇ ਕੰਮ ਸਾਲਾਂ ਤੋਂ ਨਹੀਂ ਹੋ ਰਹੇ ਸੀਗੇ, ਕੁਛ ਟਾਈਮ ਵਿੱਚ ਹੀ ਹੋ ਗਏ, ਕੁਛ ਦਿਨਾਂ ਵਿੱਚ ਹੀ ਹੋ ਗਏ। ਤੇ ਆਪ ਜੀ ਇਹ ਸੇਵਾ ਜ਼ਰੂਰ ਕਰੋ ਜੇ ਆਪ ਜੀ ਦੇ ਰੁਕੇ ਹੋਏ ਕੰਮ ਹੈ, ਆਪ ਜੀ ਨੂੰ ਵੀਜ਼ਾ ਨਹੀਂ ਮਿਲ ਰਿਹਾ ਹੈਗਾ, ਆਪ ਜੀ ਦੇ ਘਰ ਕੋਈ ਹੋਰ ਦੁੱਖ ਤਕਲੀਫ ਹੈਗੀ ਆ, ਜਾਂ ਆਪ ਜੀ ਦੇ ਆਈਲੈਟਸ ਦੀ ਪੜ੍ਹਾਈ ਦਾ ਕੰਪਲੀਟ ਨਹੀਂ ਹੋ ਰਹੀ ਹੈਗੀ, ਜਾਂ ਆਪ ਜੀ ਨੂੰ ਵਿਦੇਸ਼ ਜਾਣਾ ਆ, ਉਹਦਾ ਕੰਮ ਨਹੀਂ ਬਣ ਰਿਹਾ ਹੈਗਾ, ਤੇ ਆਪ ਜੀ ਇਹ ਸੇਵਾ ਕਰੋ। ਆਪ ਜੀ ਦੇਖਣਾ ਥੋੜ੍ਹੇ ਦਿਨਾਂ ਵਿੱਚ ਹੀ ਬਾਬਾ ਦੀਪ ਸਿੰਘ ਜੀ ਆਪ ਜੀ ਦੇ ਸਾਰੇ ਹੀ ਰੁਕੇ ਹੋਏ ਕੰਮ ਬਣਾ ਦੇਣਗੇ। ਆਪ ਜੀ ਗੁਰਦੁਆਰੇ ਜਾ ਕੇ ਕੋਈ ਵੀ ਸੇਵਾ ਕਰ ਸਕਦੇ ਹੋ, ਪਰ ਨਿਸ਼ਾਨ ਸਾਹਿਬ ਦੀ ਸੇਵਾ ਤੇ ਚੌਰ ਸਾਹਿਬ ਦੀ ਸੇਵਾ ਕਰਨ ਦੇ ਫਲ ਜਿਹੜੇ ਆ ਬਹੁਤ ਹੀ ਛੇਤੀ ਬਾਬਾ ਜੀ ਦਿੰਦੇ ਹੈਗੇ ਆ। ਸੇਵਾ ਕਰਦੇ ਹੋਏ ਸਿਮਰਨ ਜ਼ਰੂਰ ਕਰਦੇ ਰਹੋ। ਜਿੱਦਾਂ ਸੇਵਾ ਕਰੀ ਜਾਂਦੇ ਹੋ, ਨਾਲ ਨਾਲ ਸਿਮਰਨ ਕਰੀ ਜਾਓ। ਸਿਮਰਨ ਕਰਦੇ ਕਰਦੇ ਸੇਵਾ ਕਰੋ ਤਾਂ ਸੇਵਾ ਦਾ ਫਲ ਆਪ ਜੀ ਨੂੰ ਬਹੁਤ ਜਲਦੀ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।